ਹੈ ਮੈਮ ਐਸਆਈ ਸਤਪਾਲ ਸਿੰਘ ਐਨਸੀ ਸਤੰਦਰਪਾਲ ਸਿੰਘ ਸੀਨੀਅਰ ਕਾਂਸਟੇਬਲ ਜਸਪਾਲ ਸਿੰਘ ਕਾਂਸਟੇਬਲ ਅੰਕੁਸ਼ ਸ਼ਰਮਾ ਕਨਸਟੇਬਲ ਹਰਪ੍ਰੀਤ ਸਿੰਘ ਫੈਕਟਰੀ ਕਰਦੀ ਜੀ ਇਹਨਾਂ ਨੇ ਗੰਭੀਰ ਤੌਰ ਤੇ ਕਨਸਟੇਬਲ ਜੈਲ ਸਿੰਘ ਸਨ ਨੈਕਸਟ ਟ੍ਰੈਫਿਕ ਸਟਾਫ ਤੋਂ ਨੇ ਲੋਕਲ ਰੈਂਕ ਇੰਸਪੈਕਟਰ ਅਮਰਜੀਤ ਸਿੰਘ ਇਹਨਾਂ ਨੇ ਟ੍ਰੈਫਿਕ ਡਿਊਟੀ ਦੌਰਾਨ ਗੋਲਡਨ ਗੇਟ ਵੇਕੇ ਵਾਹਨਾਂ ਦੀ ਚੈਕਿੰਗ ਦੌਰਾਨ ਗੱਡੀ ਵਿੱਚੋਂ 50 ਗ੍ਰਾਮ ਹਿਰੋਇਨ ਰਿਕਵਰ ਕੀਤੀ ਅਤੇ ਪੁਲਿਸ ਸਟੇਸ਼ਨ ਮਕਬੂਲਪੁਰਾਤ ਐਫ ਆਈ ਆਰ ਨੰਬਰ 112 ਰਜਿਸਟਰ ਕੀਤਾ। ਐਸ ਆਈ ਸੁਖਜਿੰਦਰ ਸਿੰਘ ਐਸ ਆਈ ਮਨੋਹਰ ਸਿੰਘ ਚੋ ਇਸਾਈ ਸੁਵਿੰਦਰ ਚਿਤ ਸਿੰਘ ਐਸਆਈ ਜਨੈਲ ਸਿੰਘ ਨੈਕਸਟ ਐਸਐਚਓ ਸੁਲਤਾਨਬੇ ਸਬ ਇੰਸਪੈਕਟਰ ਰਕੇਸ਼ ਕੁਮਾਰ ਇਹਨਾਂ ਨੇ ਮਕਦਮਾ ਨੰਬਰ 120 ਦੇ ਵਿੱਚ 10 ਮੋਬਾਈਲ ਫੋਨਸ ਦੋ ਡਾਕਟਰ ਇੱਕ ਰੌਣ ਲੋਹਾ ਤੇ ਇੱਕ ਚੋਰੀशुदा ਮੋਟਰਸਾਈਕਲ ਬਰਾਮਦ ਕੀਤਾ ਹੈ। ਐਸਆਈ ਵਿਕਰਮਜੀਤ ਸਿੰਘ ਸਰ ਐਸਆਈ ਵਿਕਰਮਜੀਤ ਐਸਸੀ ਗੁਰਪ੍ਰੀਤ ਐਂਡ ਸੀਨੀਅਰ ਸਿਪਾਹੀ ਜਗਰੂਪ ਨੇ ਸਰ ਇਹ ਤੇ ਮੈਂਸ਼ਨ ਕਰਨਾ ਚਾਹਾਂਗੇ ਐਨਸੀ ਗੁਰਪ੍ਰੀਤ ਐਂਡ ਸੀਨੀਅਰ ਸਿਪਾਹੀ ਜਗਰੂਪ ਨੇ ਸਨਾਚਨਾ ਨੂੰ ਫੜਦੇ ਹੋਏ ਨਹਿਰ ਵਿੱਚ ਛਾਲ ਮਾਰ ਕੇ ਇੱਕ ਬਹਾਦਰੀ ਦਾ ਪ੍ਰਤੀਕ ਦਿੱਤਾ ਹੈਗਾ ਐਂਡ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੀਨੀਅਰ ਸਿਪਾਹੀ ਅਮਰਿਤਪਾਲ ਸਿੰਘ ਸੇਪਾਰਟ ਬਜਿੱਟ ਸਨ ਸਰ ਨੈਕਸਟ ਐਸਐਚਓ ਮੋਕੰਪੁਰਾ ਇੰਸਪੈਕਟਰ ਸੁਨਮੇਲ ਸਿੰਘ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਜੋ ਏਰੀਆ ਵਿੱਚ ਇੱਕ ਦਾਕਤਰ ਗੈਂਗ ਸੀਗਾ ਉਹਨਾਂ ਨੂੰ ਕਾਬੂ ਕੀਤਾ ਅਤੇ ਤਿੰਨ ਮੁਕਦਮਿਆਂ ਵਿੱਚ ਰਿਕਵਰੀਜ਼ ਕੀਤੀਆਂ ਇਸ ਆਪਾ ਸਿੰਘ ਇੱਥੇ ਨਾਂ ਲੌਂਗ ਮੋਹ ਸਪਾਹੀ ਸਤਨਾਮ ਸਿੰਘ ਸਪਾਹੀ ਜਗਜੀਤ ਸਿੰਘ सिपाही साहिब सिंह सिपाही दुर्जिंदर सिंह पढ़ा सिपाही दुर्जिंदर सिंह सिपाही लखबीर सिंह ਅਨਰੂ ਸਾਰਿਆਂ ਨੂੰ ਜਿਵੇਂ ਕਰਨਾ ਔਰ ਇਸ ਤੋਂ ਇਲਾਵਾ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਨੂੰ ਦਿਲੀ ਮੁਬਾਰਕਬਾਦ ਦਿੰਨਾ ਜਿਹੜੇ ਪੁਲਿਸ ਦੇ ਵਿੱਚ ਕਟਿੰਗ ਐਜ ਲੈਵਲ ਤੇ ਸਾਡੇ ਮੁਲਾਜ਼ਮ ਕੰਮ ਕਰਦੇ ਰਹੇ ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕੋਗਨਾਈਜ਼ ਨਹੀਂ ਹੁੰਦਾ ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹ ਟੀਮਵਰਕ ਹੈ ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ ਜੇ ਅਸੀਂ ਉਹਨੂੰ ਰੈਕਗਨਾਈਜ਼ ਕਰ ਨਹੀਂ ਕਰਦੇ ਤਾਂ ਸਾਡੀ ਲੀਡਰਸ਼ਿਪ 'ਚ ਮੈਨੂੰ ਲੱਗਦਾ ਮੈਨੂੰ ਆਪਣੇ ਜੀ ਪ੍ਰੋਬਲਮ ਹੈ ਇਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਕ੍ਰਾਈਮ ਐਂਡ ਡਰੱਗਸ ਇੱਕ ਹਫ਼ਤੇ ਤੋਂ ਮੈਂ ਇੱਥੇ ਜੁਆਇਨ ਕੀਤਾ ਮੈਂ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਤੇ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਕਿ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ ਉਹਦੇ ਜੇ ਆਪਾਂ ਚਾਤੀ ਮਾਰੀਏ ਕਿ ਜਿਵੇਂ ਸੁਲਤਾਨਵਿੰਦ ਤੋਂ ਸ਼ੁਰੂ ਕੀਤਾ ਉਥੇ ਜੋ ਸਨੇਚਰਸ ਭੱਜੇ ਸਨੇਚਿੰਗ ਕਰਕੇ ਤੇ ਮੁੰਡਿਆਂ ਦੇ ਲੈਰ ਚ ਉਹਨਾਂ ਨੇ ਛਾਲ ਮਾਰਤੀ ਇਹ ਉਹਨਾਂ ਨੇ ਵਗਰ ਮਾਰ ਤੋ ਦੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਕੀਤੀ ਉਸ ਤੋਂ ਇਲਾਵਾ ਜਿਹੜੇ ਕੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟਿਵਾ ਗਨ ਪੁਆਇੰਟ ਤੇ ਖੋਇਆ ਗਿਆ ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾ ਨੇ ਉਹ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫੀਕੇਟ ਦੇ ਕੇ ਨਾਲ ਆਰਡਰ ਕੀਤਾ ਹੈ ਔਰ ਤੁਹਾਡੇ ਲੋਕਾਂ ਦੇ ਸਾਹਮਣੇ ਜਦੋਂ মিডিਆ ਤੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਜਿਵੇਂ ਬੜੀ ਉਹ ਮੁਲਾਜ਼ਮ ਦੇ ਸੈੱਟ ਵੀ ਲੱਗੀ ਕੋਈ ਨਾ ਧੱਕਾ ਮਾਰਦਾ ਉਹ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਸ਼ਾਇਦ ਇਹ ਗੱਲ ਇਹਨਾਂ ਨੂੰ ਇੰਨੀ ਹਾਈਲਾਈਟ ਨਾ ਆਉਂਦੀ ਉਹਨਾਂ ਦਾ ਰੋਲ ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛਾੜੇ ਦੇ ਵਿੱਚ ਹੋਇਆ ਜੋ ਕੁਦਰਤੀ ਜ਼ਰੂਰਤ ਦਾ ਸਾਡਾ ਰੂਟ ਹੈ ਨਹੀਂ ਆ ਸਕਦੀ ਛਾੜੇ ਦੇ ਐਸਐਚਓ ਤੇ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਅਡੀ ਰੋਕੀ ਵਰਨਾ ਉਹ ਚਾਹੇ ਹੀਰੋਇਨ ਘਾਟ ਕੁਆਂਟੀਟੀ ਮਿਲੀ ਪਰ ਕੈਸ਼ ਮਿਲ ਗਿਆ ਜਦੋਂ ਉਸ ਤੋਂ ਬਾਅਦ ਬੈਕਵਰਡ ਇੰਟੈਲੀਜੈਂਸ ਤੇ ਗਏ ਉਥੇ ਕੰਡਾ ਵੀ ਮਿਲ ਗਿਆ ਬੰਦੇ ਭੱਜ ਗਏ ਨੈਚਰ ਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇਗੇ ਬਟ ਅੱਛਾ ਫਾਲੋ ਅਪੈਕਸ਼ਨ ਤਾਂ ਹੋਇਆ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਧੇ ਨਜ਼ਰ ਰੱਖਦੇ ਕੀਤਾ ਮੁਕੰਮਲੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇ ਗਏ ਉਹਦੇ 39 ਮਕਦਮੇ ਦਰਜ ਸੀ ਬੰਦੇ 39 ਕੇਸਾਂ ਦੇ ਵਿੱਚ ਕਾਂਟੇਡ ਸੀਗੇ ਗਨ ਮਿਲੀ ਪਿਸਤੌਲ ਮਿਲਿਆ ਸਾਰੀ ਪਿਛਲੀ ਗੱਲਬਾਤ ਚੱਲੀ ਇਸ ਤੋਂ ਇਲਾਵਾ ਇਹਨਾਂ ਨੇ ਛਾਡੇ ਵਾਲੇ ਨੇ ਇੱਕ ਫਿਰੋਜ਼ਪੁਰ ਦਾ ਪੁਰਾਣਾ ਡਰੱਗਸ ਬਗਲਨ ਸੀ ਤੇ ਆਰਮਨਾਬ ਇਸੇ ਕਲਨੀ ਚ ਰਹਿ ਰਿਹਾ ਸੀਗਾ ਜਦੋਂ ਆਪਾਂ ਕੈਸੋ ਕੋਆਰਡਨ ਸਰਚ ਆਪਰੇਸ਼ਨ ਕਰਦੇ ਆ ਉਹਦੇ ਚ ਉਹ ਵੀ ਉਹਦਾ ਟਰੇਸ ਹੋਇਆ ਟਰੈਫਿਕ ਵਾਲਿਆਂ ਨੇ ਦੇਖੋ ਉਹਨਾਂ ਦੀ ਡਿਊਟੀ ਡਿਫਰੈਂਟ ਸੀ ਨਾਕੇ ਦੇ ਉੱਤੇ ਜਦੋਂ ਕੀਤੀ ਆਈ ਵਾਸ ਵੈਰੀ ਹੈਪੀ ਦੇ ਕੋ ਉਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਨਾ ਤੁਸੀਂ ਕੀਤਾ ਨਹੀਂ ਦਿੱਤਾ ਡਰਗ ਫੜੀ ਉਤੋਂ ਰਿਕਵਰੀ ਹੋਈ ਮੌਕੇ ਤੇ ਅਫੀਸਰ ਬੁਲਾਏ ਉਹਨਾਂ ਨੇ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਨਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੇ ਤੰਦ ਹੀ ਨਾ ਔਰ ਮਨ ਨਾਲ ਡਿਊਟੀ ਕਰ ਰਹੇ ਹਾਂ ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਕਿ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸਮਗਨ ਫੜੇ ਗਏ ਇਨਾ ਤੋਂ ਮੇਨ ਡਰੱਗ ਮੰਨੀ ਬੜੀ ਫੜੀ ਗਈ ਆ ਚਾਹੇ ਹੀਰੋਇਨ ਦੀ ਕੁਆਂਟੀਟੀ ਘੱਟ ਵੀ ਸੀ 17,52,690 ਰੁਪਏ ਦੈਟ ਮੀਨਸ ਮੰਦੇ ਕੰਮ ਤਾਂ ਕਰ ਹੀ ਰਹੇ ਸੀ ਚਲੋ ਰਿਕਵਰੀ ਕਈ ਵਾਰੀ 1 ਪਰਸਨ ਘੱਟ ਵੀ ਹੁੰਦੀ ਹੈ ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ ਚਾਰ ਮੁਕਦਮੇ ਦਰਜ ਕੀਤੇ ਗਏ 12 ਦੋਸ਼ੀ ਫੜੇ ਗਏ ਆਰਮ ਗੈਟ ਸੱਤ ਵਿਪਨ ਔਰ ਪੰਜ ਮੈਗਜ਼ੀਨ ਸੰਤਿਹ ਕਾਰਤੂਸ ਕ੍ਰਿਸਟਲ ਰੋਲਵਰ ਤੇ ਗਨ ਸਨੇਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ ਕਿਉਂਕਿ ਸਨੇਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਪਰੈਂਟ ਸੀ ਔਰ ਤੁਹਾਡੇ ਨਾਲ ਮੈਂ ਕੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ ਉਹ ਤੋਂ ਕਾਫੀ ਮੈਂ ਡੀਟੇਲ ਡਾਟਾ ਦੇ ਦੇ ਰਹੇ ਨਾ ਇਹ ਵਾਰੀ ਕੋਈ ਲੋਕੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਸੋ ਪ੍ਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੇਚਿੰਗ ਰਿਪੋਰਟ ਨਹੀਂ ਆਪਣੀ ਹੋਈ ਰATHER ਫੰਡਸ ਕੰਮਜਾਜ ਬਪਾ ਹੋਏ ਆ 6 ਕੇਸਾਂ ਵਿੱਚ 26 ਸਨੇਚਰ ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ that is very good ਗੈਂਬਲਿੰਗ ਐਕਟ ਦੇ ਪੰਜ ਬਕ ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1,08,000 ਰੁਪਿਆ ਉਹਦੇ ਚ ਵੀ ਰਿਕਵਰ ਹੋਇਆ UHC ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਬਾੜੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਵਾਰ-ਵਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਗਿਆ ਇਸ ਹਫਤੇ ਦੇ ਵਿੱਚ ਪੀਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਵਿੱਚ ਐਨਡੀਪੀਐਸ ਤੇ ਹੋਰ ਧਰਾਵਾ ਸੱਤ ਪਗੋੜੇ ਫੜੇਗੇ ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀਏ ਪੁਰਾਣੇ ਮੁਕੱਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੰਦੇ ਆ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਵਿੱਚ ਕੁਝ ਬੰਦੇ ਫੜੇਗੇ ਪਰ ਕੁਝ ਰਹਿੰਦੇ ਵੀ ਆ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ ਐਨਡੀਪੀਐਸ ਸਾਜ 307 ਉਹਦੇ ਵਿੱਚ ਵੀ ਇਸ ਹਫਤੇ 85 ਦੋਸ਼ੀ ਫੜੇਗੇ 85 ਇਹਨਾਂ ਚ ਪੂਲ 130 ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫ਼ਤੇ ਚ ਫੜੇ ਗਏ। ਥੈਟ ਇਜ਼ ਅ ਗੁੱਡ ਅਚੀਵਮੈਂਟ ਫੇਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਗਾ ਜਨਾ ਸੁਨੀਲ ਜੁਰਮ ਵਾਲਾ 39 ਐਸਐਸਜੀ ਦੇ ਬੰਦਿਆਂ ਦੇ ਖਿਲਾਫ ਸੀ ਦੋ ਔਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ ਕਿਉਂਕਿ ਸਾਡਾ ਪੈਸਿਆਂ ਦਾ ਰੋਲਾ ਪੈ ਗਿਆ ਅਸੀਂ ਉਹਦੇ ਪੈਰ 'ਤੇ ਗੋਲੀ ਵੀ ਮਾਰੀ ਬੰਦੇ ਦੀ ਇਹ ਇਸ ਕ੍ਰਾਈਮ ਹੈ ਉਹਨੇ ਰਿਪੋਰਟ ਨਹੀਂ ਕੀਤਾ ਉਹਨਾਂ ਨੇ ਅਚਨ ਹੀ ਉਹ ਵੀ ਅਸੀਂ ਉਹਨੂੰ ਇਸ ਕੈਰੀਰ ਦਾ ਬੰਦਾ ਕਾਉਂਟ ਸੀਗਾ ਹਾਲਾਂਕਿ ਸਾਡਾ ਜ਼ਿਲ੍ਹਾ ਨਹੀਂ ਪਰ ਫਿਰ ਵੀ ਅਸੀਂ ਉਹਨੂੰ ਦੇਖ ਰਹੇ ਹਾਂ ਜੇ ਆਪਾਂ ਟ੍ਰੈਫਿਕ ਦੇ ਤੇ ਜਿਹੜੀ ਸਾਡਾ ਇੰਪੈਕਟ ਹੈ ਸਟ੍ਰੀਚਿੰਗ ਦੇ ਉੱਤੇ ਉਹਦੇ ਤੇ ਆਪਾਂ ਕੀ ਕਰ ਰਹੇ ਹਾਂ ਕਿ ਜਿਹੜੇ ਬਰਦਾਉ ਪੇਪਰਸ ਜਿਹੜੇ ਕ੍ਰਿਮੀਨਲ ਐਲੀਮੈਂਟਸ ਉਹ ਮਰੇ ਆ ਜਾਂ ਕਿਸੇ ਨੇ ਨੰਬਰ ਪਲੇਟ ਸਹੀ ਨਹੀਂ ਲਾਈ ਜਾਂ ਮਿੱਟੀ ਲਾਈ ਹੋਈ ਹੈ ਉਹ ਅਸੀਂ ਸਪੈਸ਼ਲ ਡਰਾਈਵ ਚਲਾਈ ਸੀ ਕਿ ਅਸੀਂ ਜਿਹੜੇ ਟੂ ਵੀਲਰ ਉਹ ਇੰਪਾਉਂਡ ਕਰੀਏ ਉਹਦੇ ਮੈਨੂੰ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ 118 ਇਹੋ ਜੇ ਟੂ ਵੀਲਰ ਹੈ ਜਿਹੜੇ ਇੰਪਾਉਂਡ ਕੀਤੇ ਗਏ ਬੰਦ ਵੀ ਉਹਦਾ ਇੰਪੈਕਟ ਇਹ ਹੋਇਆ ਕਿ ਨੈਚਰਲੀ ਸਟ੍ਰੀਟਿੰਗ ਦੇ ਉੱਤੇ ਉਹਦਾ ਫਰਕ ਹੈ ਜਿਹੜਾ ਸਟ੍ਰੀਟ ਕ੍ਰਾਈਮ ਹੈ